ਅਮਰੀਕਾ ਵਿੱਚ ਪੰਜਾਬੀ ਨੌਜਵਾਨ ਦੀ ਸੜਕੀ ਹਾਦਸੇ 'ਚ ਮੌਤ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ, ਜੋ ਕਿ ਤਿੰਨ ਸਾਲ ਪਹਿਲਾਂ ਚੰਗੇ ਭਵਿੱਖ ਲਈ ਅਮਰੀਕਾ ਗਿਆ ਸੀ। ਅਮਰੀਕਾ ਦੇ ਕੈਲੀਫੋਰਨੀਆ ਵਿੱਚ ਟਰਾਲਾ ਚਲਾਉਂਦਾ ਸੀ। ਮ੍ਰਿਤਕ ਗੁਰਵਿੰਦਰ ਸਿੰਘ ਉਮਰ ਤੀਹ ਸਾਲ ਬਟਾਲਾ ਦੇ ਨੇੜੇ ਪਿੰਡ ਡੋਡੀਪੁਰ ਦਾ ਰਹਿਣ ਵਾਲਾ ਸੀ। ਮ੍ਰਿਤਕ ਆਪਣੇ ਪਿੱਛੇ ਪਰਿਵਾਰ ਵਿੱਚ ਵਿਧਵਾ ਮਾਂ, ਭੈਣ, ਪਤਨੀ ਤੇ ਦੋ ਬੇਟੀਆਂ ਛੱਡ ਗਿਆ ਹੈ। ਮ੍ਰਿਤਕ ਦਾ ਪਿਤਾ ਪੰਜਾਬ ਰੋਡ ਵਿੱਚ ਬਤੌਰ ਡਰਾਈਵਰ ਰਿਟਾਇਰ ਹੋਇਆ ਸੀ ਤੇ ਬੇਟੇ ਗੁਰਵਿੰਦਰ ਨੂੰ ਕਰਜ਼ਾ ਚੁੱਕ ਕੇ ਚੰਗੇ ਭਵਿੱਖ ਖਾਤਰ ਵਿਦੇਸ਼ੀ ਧਰਤੀ ਅਮਰੀਕਾ ਭੇਜਿਆ ਸੀ। ਪਿੱਛੋਂ ਪਿਤਾ ਦੀ ਮੌਤ ਹੋ ਗਈ ਤੇ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦਾ ਕਹਿਣਾ ਸੀ ਕਿ ਗੁਰਵਿੰਦਰ ਬਹੁਤ ਹੀ ਸਾਊ ਸੁਭਾਅ ਦਾ ਨੌਜਵਾਨ ਸੀ, ਆਪਣੇ ਪਰਿਵਾਰ ਬਾਰੇ ਬਹੁਤ ਕੁਝ ਸੋਚ ਰੱਖਿਆ ਸੀ, ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ। ਉੱਥੇ ਹੀ ਮਾਂ ਤੇ ਪਤਨੀ ਨੇ ਕਿਹਾ ਕਿ ਰੋਜ਼ਾਨਾ ਹੀ ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ। ਇਸ ਘਟਨਾ ਦੇ ਵਰਤਣ ਤੋਂ ਇੱਕ ਦਿਨ ਪਹਿਲਾਂ ਹੀ ਉਸਨੇ ਆਪਣੇ ਪਰਿਵਾਰ ਨਾਲ ਫੋਨ ਤੇ ਗੱਲਬਾਤ ਕੀਤੀ ਸੀ। ਪਰਿਵਾਰ ਨੇ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਗੁਰਵਿੰਦਰ ਦੀ ਦੇਹ ਜਲਦ ਤੋਂ ਜਲਦ ਪਰਿਵਾਰ ਕੋਲ ਲਿਆਂਦੀ ਜਾਵੇ ਤਾਂ ਕਿ ਉਹ ਆਪਣੇ ਪੁੱਤਰ ਦੇ ਅੰਤਿਮ ਦਰਸ਼ਨ ਕਰਕੇ ਉਸ ਦੀ ਅੰਤਿਮ ਰਸਮਾਂ ਆਪਣੇ ਹੱਥੀਂ ਕਰ ਸਕਣ।
ਮੇਰਾ ਨਾਮ ਹਰਵਿੰਦਰ ਕੌਰ ਹੈ। ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿ- ਜਿਨ੍ਹਾਂ ਦੀ ਉਮਰ ਤਕਰੀਬਨ ਇਕੱਤੀ ਕੁ ਸਾਲ ਹੈ ਅਤੇ ਅੱਜ ਤੋਂ ਸਾਢੇ ਤਿੰਨ ਕੁ ਸਾਲ ਪਹਿਲਾਂ ਅਮੈਰੀਕਾ ਗਏ ਨੇ। ਡੋਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ। ਅਜੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਕੁਰਜ਼ਾ ਹੀ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ। ਹੁਣ ਅਗਾਂਹ ਸੋਚਿਆ ਸੀ ਬੜਾ ਕੁਛ ਉਹਨਾਂ ਨੇ, ਜੋ ਵਿੱਚੇ ਰਹਿ ਗਿਆ ਏ। ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ, ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਸਾਨੂੰ ਕਹਿ ਰਹੇ ਕਿ ਖਰਚਾ ਬਹੁਤ, ਖਰਚਾ ਬਹੁਤ, ਅਸੀਂ ਅਫੋਰਡ ਨਹੀਂ ਕਰ ਸਕਦੇ। ਸਾਡੇ ਸਿਰ 'ਤੇ ਡੈਡੀ ਵੀ ਨਹੀਂ ਸਾਡੇ ਹੈਗੇ, ਉਹ ਵੀ ਗੌਰਮੈਂਟ ਜੋਬ ਕਰਦੇ ਸੀ, ਪਰ ਉਹ ਵੀ ਚੱਲ ਵਸੇ ਨੇ। ਤਾਂ ਅਸੀਂ ਦੋਵੇਂ ਆ, ਮੈਂ ਔਰ ਮੰਮੀ ਆ, ਸਾਡੇ ਛੋਟੇ ਛੋਟੇ ਬੱਚੇ ਆ। ਮੈਨੂੰ ਇਹੀ ਅਪੀਲ ਆ ਅਮੈਰੀਕਨ ਅਥੋਰਿਟੀ ਅਥੋਰਟੀ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਹਾਂ ਜੇ ਚਾਹ ਸਕਦੇ ਹੋ, ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ, ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰੀ ਵੇਖ ਸਕੇ, ਬੱਚੇ ਵੇਖ ਸਕਣ, ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ, ਕਿਉਂਕਿ ਅਸੀਂ ਖੁਦ ਜਾ ਕੇ ਉਹਨਾਂ ਦਾ ਸਾਰਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ। ਅਸੀਂ ਤਿੰਨ ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ।
ਇਹ ਤਿੰਨ ਸਾਲ ਪਹਿਲਾਂ ਗਿਆ ਸੀਗਾ। ਤਿੰਨ ਸਾਲ ਪਹਿਲਾਂ ਗਿਆ ਸੀਗਾ ਤੇ ਕਰੀਬ ਸਾਲ ਪਹਿਲਾਂ ਉਹਨੇ ਲਾਇਸੈਂਸ ਲਿਆ ਸੀਗਾ ਤੇ ਹੁਣ ਟਰੱਕ ਚਲਾਉਂਦਾ ਸੀਗਾ। ਟਰੱਕ ਚਲਾਉਂਦਾ ਸੀਗਾ ਤੇ ਜਿਹਦੇ ਵਿੱਚ ਕੱਲ੍ਹ ਹਾਦਸਾ ਹੋਇਆ ਉੱਥੇ ਟਰੱਕ ਦੇ, ਤੇ ਸਾਡੇ ਭੂਆ ਜੀ ਦਾ ਬੇਟਾ ਵੀ ਉੱਥੇ ਅਮੈਰੀਕਾ ਹੀ ਆ ਤੇ ਉਸਨੇ ਸਾਨੂੰ ਇਨਫੋਰਮ ਕੀਤਾ ਵੀ ਇੱਦਾਂ ਕਰਕੇ ਵੀ ਮੈਨੂੰ ਹੋਸਪਿਟਲ ਤੋਂ ਫੋਨ ਆਇਆ ਵੀ ਉਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਆ ਤੇ ਉਹਦੀ ਵੀ ਹਾਦਸੇ ਵਿੱਚ ਕੁਛ ਹੋ ਗਿਆ ਹੈ ਤੇ ਉਹਦੇ ਨਾਲ ਉਹਦੇ ਹਾਲਤ ਬਹੁਤ ਗੰਭੀਰ ਹੋ ਗਈ ਹੈ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਆਪਣੇ ਵੱਲੋਂ ਪੈਰਵਾਈ ਕੀਤੀ ਆ, ਪਹੁੰਚ ਕੀਤੀ ਆ, ਕਿਉਂਕਿ ਉਹ ਐਰੀਜ਼ੋਨਾ ਦੇ ਵਿੱਚ ਹੁੰਦਾ ਹੈ ਹਾਦਸਾ ਅਤੇ ਉਹ ਆਪ ਕੈਲੀਫੋਰਨੀਆ ਰਹਿੰਦੇ ਨੇ। ਅਤੇ ਫਿਰ ਉਹ ਗਏ ਆ ਉੱਥੇ, ਲਾਸ ਵੇਗਸ ਗਏ ਆ, ਉਹਦੇ ਕੋਲ ਹੋਸਪਿਟਲ ਜਦੋਂ ਪਹੁੰਚੇ ਆ ਉੱਥੇ, ਤਾਂ ਉੱਥੇ ਇੱਕ ਦੋ ਘੰਟੇ ਬਾਅਦ ਉਹਨਾਂ ਨੇ ਉੱਥੇ ਦੇਖਿਆ ਵੀ ਵੈਂਟੀਲੇਟਰ 'ਤੇ ਸੀਗਾ, ਉਸਦੀ ਉੱਥੇ ਮੌਤ ਹੋ ਜਾਂਦੀ ਹੈ, ਸਵਾਸ ਪੂਰੇ ਹੋ ਜਾਂਦੇ ਨੇ।
ਅਪੀਲ ਕੀ ਕਰਦੇ ਸਰਕਾਰਾਂ?
ਅਪੀਲ ਦੇ ਇਹੋ ਹੀ ਹੈ ਵੀ ਜੇ ਤਾਂ ਉੱਥੇ ਫਿਊਨਰਲ ਦੇ ਇਹਨਾਂ ਦੇ ਪਰਿਵਾਰ ਜਾ ਸਕਦਾ ਹੈ ਅਤੇ ਜੇ ਕੋਈ ਕਿਸੇ ਤਰੀਕੇ ਨਾਲ ਤਾਂ ਜ਼ਰੂਰ ਇਹਨਾਂ ਦੇ ਪਰਿਵਾਰ ਨੂੰ ਉੱਥੇ ਪਹੁੰਚ ਕੀਤੀ ਜਾਵੇ ਉਹਨਾਂ ਦੇ ਉਹਦੇ ਫਿਊਨਰਲ 'ਤੇ, ਕਿਉਂਕਿ ਜੇ ਅਸੀਂ ਸੋਚੀਏ ਵੀ ਉਹਦੀ ਬੋਡੀ ਨੂੰ ਇੱਥੇ ਮੰਗਵਾ ਲਈਏ, ਸਾਡੀ ਕਦੋਂ ਇੰਨੀ ਪਹੁੰਚ ਨਹੀਂ ਹੈਗੀ ਵੀ ਇੰਨਾ ਖਰਚਾ ਅਸੀਂ ਭਰ ਸਕੀਏ ਵੀ ਜਿਹੜਾ ਬੋਡੀ ਤੋਂ ਇੱਥੇ ਮੰਗਵਾ ਲਈਏ। ਅਤੇ ਜੇ ਪਰਿਵਾਰ ਦਾ ਉੱਥੇ ਜਾਂਦਾ ਹੈ ਉੱਥੇ ਤਾਂ ਉਹਦੇ ਵਿੱਚ ਜੇ ਕੋਈ ਸਾਡੀ ਸਰਕਾਰ ਵੱਲੋਂ ਮਦਦ ਹੁੰਦੀ ਹੈ ਜਾਂ ਕਿਸੇ ਤਰ੍ਹਾਂ ਦੀ ਵੀ, ਤਾਂ ਉਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ।